ਤੇ ਜੈਕਾਰਾ ਨਹੀਂ ਲਾਉਂਦੇ। ਆ ਸੇਵਾਦਾਰਾਂ ਨੂੰ ਬੇਨਤੀ ਕਿ ਚਾਹ ਬਣਾਓ ਸੰਗਤ ਵਾਸਤੇ ਵੀ, ਕਿਉਂ ਗਰਮੀ ਦਿਨੇ ਵੱਧ ਪੈਂਦੀ ਹੈ ਤੇ ਸਰੀਰ ਨਹੀਂ ਬਣਦਾ। ਸੋ ਚਾਹ ਬਣਾਓ ਸੰਗਤ ਵਾਸਤੇ, ਤੇ ਜੇ ਦੀਵਾਨ ਵਧੀਆ ਲੱਗੀ ਜਾਂਦਾ ਤੇ ਇੱਕ ਵਾਰ ਤਾੜੀ ਮਾਰ ਦਿਓ ਸਾਰੀ ਸੰਗਤ। ਵਾਹ ਜੀ ਵਾਹ। ਕਿਉਂਕਿ ਜਿਹੜੇ ਤੁਸੀਂ ਕਲਾਕਾਰ ਨੂੰ ਸੁਣ ਰਹੇ ਹੋ, ਬਹੁਤ ਹੀ ਨਾਂ ਕਮਾਇਆ ਇਹਨਾਂ ਨੇ। ਘੱਟੋ ਘੱਟ ਦਸ ਬਾਰਾਂ ਸਟੇਟਾਂ ਦੇ ਵਿੱਚ ਬਾਈ ਜੱਗੇ ਚਾਲੀ ਵਾਲੇ ਦਾ ਨਾਂ ਚੱਲਦਾ ਹੈ। ਸੋ ਬੜੇ ਕਰਮਾਂ ਭਾਗਾਂ ਵਾਲੇ ਹਾਂ ਆਪਾਂ ਜਿਹੜਾ ਕਿ ਅੱਜ ਇਹਨਾਂ ਨੂੰ ਸੁਣ ਰਹੇ ਹਾਂ। ਸੋ ਪ੍ਰੋਗਰਾਮ ਸਾਰੀ ਰਾਤ ਐਸੇ ਤਰ੍ਹਾਂ ਚੱਲਦਾ ਰਹਿਣਾ ਹੈ। ਇਸ ਤੋਂ ਬਾਅਦ ਹੋਰ ਵੀ ਬਹੁਤ ਹੀ ਸ਼ਾਨਦਾਰ ਫਨਕਾਰ ਆਪਣੇ ਵਿਚਕਾਰ ਆਏ ਹੋਏ ਨੇ। ਇਸ ਤੋਂ ਬਾਅਦ ਬਾਈ sukhwindermanni ਜੀ ਉਹ ਹਾਜ਼ਰੀ ਲਾਉਣਗੇ। ਤੇ ਇਸ ਤੋਂ ਪਹਿਲਾਂ ਇੱਕ ਛੋਟਾ ਜਿਹਾ ਪ੍ਰੋਗਰਾਮ ਕਿ ਸੋਨੇ ਦਾ ਕੰਮ ਕਰ ਲਈਏ ਤੋਂ ਪਹਿਲਾਂ ਆਪਾਂ। ਸੋ ਅਜਾਇਬ ਸਿੰਘ ਜੀ, Baba Jaspreet Jassu ਦੇ ਪਾਪਾ ਜੀ, ਉਹ ਛਾਪ ਪਾਉਣਗੇ ਬਾਬਾ ਹਰਗੋਪਾਲ ਜੀ ਦੀ। ਸੋ ਲੈ ਆਓ ਜੀ ਛਾਪ ਲੈ ਆਓ, ਜਿਹਨੇ ਦੋ ਮਿੰਟ ਸਾਜੀ ਬਾਹਰ ਗਏ ਹੈ, ਸੋ ਆ ਜਾਓ। ਹਾਂਜੀ ਲੈ ਆਓ ਬਾਬਾ ਜੀ ਛਾਪ, ਕਿਉਂਕਿ ਅੱਜ ਲੱਗਦਾ ਚੇਲੇ ਸ਼ੇਖ ਸਾਈਂ ਵੀ ਕਾਫੀ ਆਏ ਨੇ, ਕਲਾਕਾਰ ਵੀ ਕਾਫੀ ਆਏ ਨੇ। ਸੋ ਰਾਤ ਛੋਟੀ ਪੈ ਜਾਣੀ ਹੈ। ਅਜਾਇਬ ਸਿੰਘ ਜੀ, ਕਿਉਂਕਿ ਸੋਨਾ ਬਹੁਤ ਮਹਿੰਗਾ ਹੈ। ਮੇਰਾ ਤਾਂ ਅੱਜ ਹੀ ਸੁਨਿਆਰੇ ਨਾਲ ਵਿਆਹ ਪਿਆ ਸੀ, ਲਗਭਗ ਛਿਆਨਵੇਂ ਹਜ਼ਾਰ ਤੇ ਕੁਛ ਰੁਪਈਏ ਦੱਸਿਆ ਸੀ ਉਹਨੇ। ਤਾੜੀ ਮਾਰ ਦਿਓ ਜ਼ੋਰਦਾਰ। ਵਾਹ ਜੀ ਵਾਹ। ਤੇ Baba Jaspreet Jassu ਦੇ ਮੁੰਦਰਾਂ ਪਾਉਣਗੇ ਅਜੈਬ ਸਿੰਘ ਜੀ, ਤਾੜੀ ਮਾਰੋ ਜ਼ੋਰਦਾਰ।
ਤੇ ਇੱਕ ਕੋਈ ਸੇਵਾਦਾਰ ਕਿੱਕਰ ਚੱਕ ਤੋਂ, ਜਿਨ੍ਹਾਂ ਦੇ ਦੋ ਕੁੜੀਆਂ ਬਾਅਦ ਇਸ ਦਰਬਾਰ ਤੋਂ ਪੁੱਤਰ ਦੀ ਪ੍ਰਾਪਤੀ ਹੋਈ ਹੈ, ਉਹ ਵੀ ਆਪਦੀ ਖੁਸ਼ੀ ਨਾਲ ਬਾਬੇ ਵਾਸਤੇ ਛਾਪ ਲੈ ਕੇ ਆਏ ਹੈ। ਸੋ ਉਹ ਆ ਜਾਣ ਕਿੱਕਰ ਚੱਕ ਤੋਂ, ਪੁੱਤਰ ਦੀ ਪ੍ਰਾਪਤੀ ਹੋਈ ਹੈ ਇਸ ਦਰਬਾਰ ਤੋਂ ਦੋ ਕੁੜੀਆਂ ਬਾਅਦ। ਹਾਂਜੀ, ਕਿੱਕਰ ਚੱਕ ਤੋਂ ਉਹ ਆ ਜਾਣ ਸੇਵਾਦਾਰ। ਕਹਿੰਦੇ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ, ਕਿਉਂਕਿ ਪ੍ਰਮਾਤਮਾ ਦੀ ਮਰਜ਼ੀ ਬਿਨਾਂ ਐ ਨਹੀਂ ਹੋ ਸਕਦਾ, ਕਿਉਂਕਿ ਪੀਰ ਪਰਮਾਤਮਾ ਇਹਨਾਂ ਤੋਂ ਹੁਕਮ ਲਵਾਉਂਦਾ ਹੈ ਤੇ ਵੀਹ ਵੀਹ ਸਾਲ ਬਾਅਦ ਬੂਟਾ ਲਵਾਉਂਦਾ ਹੈ। ਡਾਕਟਰ ਵੀ ਹਾਰ ਮੰਨ ਜਾਂਦੇ ਹੈ, ਜਵਾਬ ਦੇ ਜਾਂਦੇ ਹੈ ਤੇ ਇਹਨਾਂ ਦੇ ਚੇਲੇ ਸ਼ੇਖ ਸਾਈਆਂ ਦੇ ਵਚਨ ਫਲਦੇ ਹੈ। ਬਹੁਤ ਵੱਡੀ ਗੱਲ ਹੈ। ਸੋ ਕਿੱਕਰ ਚੱਕ ਤੋਂ ਤਾੜੀ ਮਾਰੋ ਜ਼ੋਰਦਾਰ। ਦੇਖੋ ਜੀ, ਬੱਚੇ ਨੂੰ ਨਾਲ ਹੀ ਲੈ ਕੇ ਆਏ ਹੈ। ਦੋ ਗੁੱਡੀਆਂ ਬਾਅਦ ਪੁੱਤਰ ਰਤਨ ਦੀ ਪ੍ਰਾਪਤੀ ਬੜੀ ਖੁਸ਼ੀ ਦੀ ਗੱਲ ਹੈ।
ਹਾਂਜੀ, ਜੇ ਕੋਈ ਹੋਰ ਵੀ ਆਪਦੀ ਖੁਸ਼ੀ ਨਾਲ ਬਾਬਾ ਜੀ ਨੂੰ ਦੇਣ ਵਾਸਤੇ ਕੋਈ ਗਿਫਟ ਭੇਟ ਲਿਆਇਓ, ਕੋਈ ਹਾਰ, ਕੋਈ ਛਾਪ, ਛੱਲਾ, ਕੁਝ ਵੀ ਬਾਬਾ ਜੀ ਵਾਸਤੇ ਲੈ ਕੇ ਆਏ ਹੋ, ਤਾਂ ਤੁਹਾਡੇ ਵਾਸਤੇ ਦੋ ਮਿੰਟ ਦਾ ਟਾਈਮ ਹੈ। ਬਾਬਾ ਜੀ ਦਾ ਮਾਨ ਸਨਮਾਨ ਕਰਨ ਵਾਸਤੇ ਅਗਰ ਕੋਈ ਹਾਰ, ਕੋਈ ਵੀ ਭੇਟ ਲੈ ਕੇ ਆਏ ਹੋ ਕਿਸੇ ਪ੍ਰਕਾਰ ਦੀ, ਤਾਂ ਤੁਸੀਂ ਹੁਣ ਆ ਸਕਦੇ ਹੋ, ਕਿਉਂਕਿ ਆਪਣੇ ਕੋਲੇ ਪੰਜ ਸੱਤ ਮਿੰਟ ਦਾ ਟਾਈਮ ਹੈਗਾ। ਉਸ ਤੋਂ ਬਾਅਦ ਚੇਲੇ ਸੇਖ ਸਾਈਂ ਹਾਜ਼ਰੀਆਂ ਲਾਉਣਗੇ। ਸੋ ਬੜੇ ਹੀ ਪਿਆਰ ਨਾਲ ਬੈਠੇ ਰਹਿਣਾ। ਕਈ ਸਾਲਾਂ ਤੋਂ ਹੀ ਦੇਖ ਰਹੇ ਹਾਂ ਸੰਗਤ ਦਾ ਬੜਾ ਪਿਆਰ Baba Jaspreet Jassu ਨਾਲ, ਤੇ ਅਸਲ ਪਿਆਰ ਦਾ ਅੱਜ ਪਤਾ ਲੱਗਣਾ, ਕਿਉਂਕਿ ਬਾਈ ਜੱਗੇ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਜੀ ਸੰਗਤ ਬੜਾ ਪਿਆਰ ਕਰਦੀ ਹੈ। ਉਹ ਕਹਿੰਦੇ ਬਾਈ ਨਹੀਂ ਯਾਰ, ਕਈ ਰੋਟੀਆਂ ਖਾਣ ਵਾਲੇ ਹੁੰਦੇ ਆ, ਕਹਿੰਦਾ ਐਵੇਂ ਭੀੜ ਹੁੰਦੀ ਹੈ। ਮੈਂ ਕਿਹਾ ਨਹੀਂ, ਤੁਸੀਂ ਦੇਖ ਲਿਓ ਤੜਕੇ ਛੇ ਵਜੇ ਤਾਈਂ। ਕਹਿੰਦੇ ਚੱਲ ਠੀਕ ਹੈ, ਦੇਖ ਲਾਂਗੇ, ਤੇਰਾ ਪਿੰਡ ਹੈ, ਤੂੰ ਤਾਂ ਸਿਫਤਾਂ ਕਰਦਾ। ਮੈਂ ਕਿਹਾ ਨਹੀਂ ਬਾਈ, ਅਸੀਂ ਜਦੋਂ ਛੇ ਵਜੇ ਘਰੇ ਜਾਂਦੇ ਆ ਤਾਂ ਐਂ ਭੀੜ ਹੁੰਦੀ ਹੈ। ਸੋ ਅੱਜ ਬਾਈ ਜੱਗੇ ਨੂੰ ਆਪਾਂ ਪ੍ਰੂਫ ਦੇਣਾ ਇਸ ਗੱਲ ਦਾ ਵੀ ਕਿਸੇ ਨੇ ਘਰੇ ਨਹੀਂ ਜਾਣਾ। ਸੋ ਥੋੜਾ ਜਲਦੀ ਆਓ, ਬਾਬਾ ਜੀ ਵਾਸਤੇ ਜਿਹੜੇ ਹਾਰ ਲੈ ਕੇ ਆਏ ਆ ਸੰਗਤ, ਜਲਦੀ ਕਰੋ। ਹਾਂਜੀ, ਜਿਹੜੇ ਲਾਈਟ ਵਾਲੇ ਮਿਸਤਰੀ ਹੈ ਉਹ ਸੰਪਰਕ ਕਰਨ ਮਨਦੀਪ ਨਾਲ, ਮਨਪ੍ਰੀਤ ਮੰਨੂ ਨਾਲ। ਹਾਂ ਮਨਪ੍ਰੀਤ ਮਿਲ ਮਿਸਤਰੀ ਆ ਗਏ ਦੋਨੇ ਲਾਈਟ ਵਾਲੇ, ਉਹਨਾਂ ਉਧਰ ਜਾਓ, ਉਹ ਕੂਲਰ ਖੜੇ ਕਰ ਮੁੰਡਾ। ਵਾਹ ਜੀ ਵਾਹ, ਬਹੁਤ ਵਧੀਆ ਸੰਗਤ ਦਾ ਪਿਆਰ। ਸੋ ਜਲਦੀ ਆਈ ਜਾਓ, ਥੋੜਾ ਲਾਈਨ ਬਣਾ ਕੇ।
ਹਾਂਜੀ, ਲਾਈਨ ਬਣਾ ਕੇ ਆਰਾਮ ਨਾਲ, ਆਰਾਮ ਨਾਲ, ਕੋਈ ਗੱਲ ਨਹੀਂ। ਜੇ ਕਿਸੇ ਦਾ ਅਰਮਾਨ ਹੈ ਤੇ ਹਾਰ ਨਹੀਂ ਲੈ ਕੇ ਆਏ ਤੇ ਹਾਰ ਵੀ ਮਿਲ ਜਾਣਗੇ ਜੀ, ਹੇਮਰਾਜ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਹਾਂਜੀ, ਕਈ ਵਾਰ ਹੁੰਦਾ ਹੀ ਹੈ ਮਨ 'ਚ, ਦਿਨੇ ਗਰਮੀ ਜ਼ਿਆਦਾ ਹੁੰਦੀ ਹੈ, ਖਿਆਲ ਨਹੀਂ ਆਉਂਦਾ। ਜੇ ਨਹੀਂ ਲੈ ਕੇ ਆਏ ਤਾਂ ਇੱਥੇ ਉਪਲਬਧ ਹੈਗੇ ਦਰਬਾਰ ਦੇ ਵਿੱਚ ਹਾਰ, ਤੁਸੀਂ ਲੈ ਸਕਦੇ ਹੋ। ਸ਼ਾਬਾਸ਼ ਜੀ, ਆ ਜਾਓ, ਹਿੰਮਤ ਨਾਲ ਆ ਜਾਓ ਥੋੜਾ, ਤੇ ਕੋਈ ਸੁੱਤਾ ਨਾ ਰਹਿ ਜੇ। ਤੜਕੇ ਕਿਤੇ ਲਾਂਭਾ ਦਿਓ ਜੀ, ਸਾਨੂੰ ਦੱਸਿਆ ਨਹੀਂਗਾ ਜਾਂ ਟਾਈਮ ਨਹੀਂ ਦਿੱਤਾ ਸੀ, ਅਸੀਂ ਬਾਬਾ ਜੀ ਦਾ ਮਾਨ ਸਨਮਾਨ ਕਰਨਾ ਸੀ, ਹਾਰ ਪਾਉਣਾ ਸੀ। ਲਾਂਭੇ ਤੋਂ ਡਰ ਲੱਗਦਾ ਜੀ, ਹੋਰ ਤਾਂ ਕੋਈ ਗੱਲ ਨਹੀਂ। ਹਲੇ ਹਲੇ ਹਾਂਜੀ, ਇਹ ਜਿਹੜਾ ਪ੍ਰੋਗਰਾਮ ਹੈ ਇਹ YouTube ਤੇ ਲਾਈਵ ਚੱਲ ਰਿਹਾ ਜੀ। YouTube ਤੇ ਚੈਨਲ ਬਣਿਆ ਹੋਇਆ R D X golden music channel, ਉਸ ਚੈਨਲ ਤੇ ਤੁਸੀਂ ਇਹ ਪ੍ਰੋਗਰਾਮ ਲਾਈਵ ਦੇਖ ਸਕਦੇ ਹੋ ਜਾਂ ਹੋਰ ਵੀ ਪਹਿਲਾਂ ਜਿਹੜੇ ਪ੍ਰੋਗਰਾਮ ਹੋਏ ਆ ਬਾਬਾ ਜੀ ਦੇ ਉਹ ਵੀ ਦੇਖ ਸਕਦੇ ਹੋ ਤੇ ਆਗਾਮੀ ਪ੍ਰੋਗਰਾਮ ਵੀ ਦੇਖ ਸਕਦੇ ਹੋ। ਸੋ ਸੰਗਤ ਨੂੰ ਬੇਨਤੀ ਕਿ YouTube channel ਤੇ R D X golden music channel ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ, ਨਾਲੇ ਕਮੈਂਟ ਕਰਨਾ।
ਹਾਂਜੀ, ਲੈ ਆਓ। ਸੰਗਤ ਨੂੰ ਬੇਨਤੀ ਥੋੜਾ ਜਲਦੀ ਕਰੋ, ਕਿਉਂਕਿ ਇਸ ਤੋਂ ਬਾਅਦ ਆਪਾਂ ਸੁਰਾਂ ਦੇ ਬੇਤਾਜ ਬਾਦਸ਼ਾਹ, ਬੜੀ ਹੀ ਖੂਬਸੂਰਤ ਆਵਾਜ਼ ਦੇ ਮਾਲਿਕ ਸੁਖਵਿੰਦਰ ਮਣੀ, ਬੁਲਟ ਬੰਬ ਜਿਹਨੂੰ ਕਹਿੰਦੇ ਛੋਟਾ ਬੰਬ, ਸੋ ਬਹੁਤ ਹੀ ਖਤਰਨਾਕ ਗਾਇਕੀ ਜਿਨ੍ਹਾਂ ਦੀ, ਸੁਖਵਿੰਦਰ ਮਣੀ। ਜਿਵੇਂ ਮਣੀ ਦਾ ਕੋਈ ਮੁੱਲ ਨਹੀਂ ਹੁੰਦਾ, ਉਸ ਲੇਟ ਉਸੇ ਲੋਟ ਸੁਖਵਿੰਦਰ ਮਣੀ ਦਾ ਵੀ ਕੋਈ ਮੁੱਲ ਨਹੀਂ। ਵਾਹ ਜੀ ਵਾਹ। ਸੋ ਹਾਂਜੀ, ਆਜੋ ਦਬਾ ਦਬਾ ਜੋ ਥੋੜਾ ਹਿੰਮਤ ਨਾਲ। ਵਾਹ ਜੀ ਵਾਹ। ਇੱਕ ਵਾਰ ਗੱਜ ਵੱਜ ਕੇ ਜੈਕਾਰਾ ਲਾ ਦਿਓ ਤੇ ਨਾਲੇ ਜ਼ੋਰਦਾਰ ਤਾੜੀਆਂ ਵਜਾ ਦਿਓ, ਕਿਉਂਕਿ ਆਪਾਂ ਬੁਲਾਉਣ ਜਾ ਰਹੇ ਹਾਂ ਬਾਈ ਸੁਖਵਿੰਦਰ ਮਣੀ।